ਪਾਰ ਤੇ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ ਹਰ ਪਾਸੇ ਸਿੱਖਾਂ ਨਾਲ ਜ਼ਿਆਤੀ ਹੋ ਰਹੀ ਹੈ ਬੇਇਨਸਾਫੀ ਹੋ ਰਹੀ ਹੈ ਹੁਣ ਸਿੱਖ ਬੱਚੀ ਜਿਹੜੀ ਆ ਉਹ ਏਡੇ ਵੱਡੇ ਅਹੁਦੇ ਦੇ ਪੇਪਰ ਦੇਣ ਵਾਸਤੇ ਜਾ ਰਹੀ ਹੈ ਤੇ ਉਹਨੂੰ ਇਹ ਕਹਿ ਦਿੱਤਾ ਜਾਵੇ ਕਿ ਤਲਪਾਨ ਪਾ ਕੇ ਨਹੀਂ ਜਾ ਸਕਦੇ ਤੇ ਖੜਾ ਪਾ ਕੇ ਨਹੀਂ ਜਾ ਸਕਦੇ ਤੇ ਇਹੀ ਸਾਡੇ ਦੇਸ਼ ਤੇ ਸਾਡੀ ਗੁਲਾਮੀ ਦੀ ਨਿਸ਼ਾਨੀ ਆ ਕਿ ਅਸੀਂ ਗੁਲਾਮ ਲੋਕ ਆ ਤੇ 파ਟੋ ਧਾਰ ਚ ਪਏ ਹੋਏ ਆ ਸਾਡੀ ਕੋਈ ਸੁਣਵਾਈ ਨਹੀਂ ਤੇ ਸਾਡੀ ਕੋਈ ਗੱਲ ਸੁਣਨ ਵਾਲਾ ਹੈ ਇੱਕ ਵੀ ਨਹੀਂ ਨਾ ਸਾਡੇ ਵਾਸਤੇ ਕੋ ਕਾਨੂੰਨ ਆ ਸਾਡੇ ਵਾਸਤੇ ਇਹੋ ਕਾਲੇ ਕਾਨੂੰਨ ਨੇ ਕਿ ਇਹਨੂੰ ਫਾਂਸੀ ਲਾ ਦਿਓ ਕਿ ਇਹਨੂੰ ਜੇਲ੍ਹਾਂ ਚ ਬੰਦ ਕਰ ਦਿਓ ਨਾ ਕੋਈ ਸੁਣਵਾਈ ਆ ਨਾ ਸਾਡੀ ਕੋਈ ਪਿਆਰ ਕਰਨ ਵਾਲਾ ਕੋਈ ਦੇਸ਼ ਵਿੱਚ ਹੈ ਹੀ ਐ ਸਾਨੂੰ ਗੁਲਾਮੀ ਦਾ ਸਾਥ ਕਰਵਾਇਆ ਜਾ ਰਿਹਾ ਸਾਡੇ ਕਕਾਰ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਬਖਸ਼ੇ ਨੇ ਐਸੇ ਕਕਾਰਾਂ ਨੂੰ پا ਕੇ ਹੀ ਸਿੱਖਾਂ ਨੇ ਸਿੱਖਾਂ ਦੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿੰਨੀ ਵੱਡੀ ਦੇਣ ਹੈ ਹਿੰਦੁਸਤਾਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪਰਿਵਾਰਿਆ ਕਿੰਨੀ ਵੱਡੀ ਕੁਰਬਾਨੀ ਹੈ ਦੋਸਤਾਂ ਉਹ ਆਪੇ ਸਿੱਖਾਂ ਨੇ ਦੇਸ਼ ਵਾਸਤੇ ਕਿੰਗੀਆਂ ਕੁਰਬਾਨੀਆਂ ਕੀਤੀਆਂ ਨੇ ਅੱਜ ਉਸ ਜਿਸ ਨੂੰ ਅਸੀਂ ਆਜ਼ਾਦ ਹਿੰਦੁਸਤਾਨ ਕਹਿੰਦੇ ਆ ਉਥੇ ਸਿੱਖ ਅਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ ਸਾਡੇ ਬੱਚੇ ਕਿਰਪਾਨ ਪਾ ਕੇ ਕਿਸ ਤੈਸ ਤੋਂ ਨਹੀਂ ਡਰ ਜਾਂ ਸਕਦੇ ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਵੰਤੀਆਂ ਲਾਈਆਂ ਜਾ ਰਹੀਆਂ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਇਹੋ ਹੀ ਸਾਡੇ ਵਾਸਤੇ ਮੰਦ ਭਾਗੀ ਘਾਲ ਹੈ ਪੰਜਾਬ ਸਰਕਾਰ ਕਾਫੀਆਂ ਨਾਲ ਕਿਤੇ ਨਾ ਕਿਤੇ ਐਜੂ ਡੀਸੀ ਨੇ ਵੀ ਇਹ ਕਿਹਾ ਕਿ ਵੀ ਸਾਡੇ ਨਾਲ ਯੋਗ ਕਰਕੇ ਨਾ ਤੇ ਕਿਵੇਂ ਦੇਖਦੇ ਆਪਸੀ ਤਕਰਾਰ ਹੁੰਦਾ ਆਪਰੇ ਦੇ ਵਿੱਚ ਕੰਗਾ ਹੀ ਹੋਵੇ ਜੇ ਰਲ ਮਿਲ ਕੇ ਇਹ ਗੁਰੂ ਸਾਹਿਬ ਦੀ ਕਿਤਾਬ ਦੀ ਜਿਹੜੀ ਅਰਧ ਕਿਤਾਬ ਦੀ 350 ਸਾਲਾਂ ਸ਼ਹੀਦੀ ਤੇ ਉਸ ਗੁਰੂ ਸੇਵ ਬਹਾਦਰ ਸਾਹਿਬ ਦਾ ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ ਇਹ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਇਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨਿਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ ਤੇ ਮੈਂ ਸਮਝਦਾ ਇਹ ਤਾਂ ਵੱਡੀ ਕਰਮਨਾਕ ਗਲਤ ਹੋਰ ਕੋਈ ਨਹੀਂ ਹੋ ਸਕਦੀ ਜੇ ਸਾਈ ਮੈਨੇ ਕਿ ਅਸੀਂ ਮਹਾਨ ਸ਼ਹੀਰ ਭਾਈ ਮਤੀਦਾਸ ਭਾਈ ਸਾਸੀਦਾਸ ਭਾਈ ਚੱਲਾ ਜੀ ਅਤੇ ਧੰਗੁਰੂ ਗੋਬਿੰਦ ਧੰਗੁਰੂ ਟੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਮਨਾਉਣੀ ਆ ਫਿਰ ਖਾਂਵੇਂ ਸਰਦਾ ਪੂਰਵਕ ਹੋ ਕੇ ਤੇ ਸ਼ਰਾਬ ਵੀ ਨਾਲ ਮਿਲ ਕੇ ਮਨਾਉਣੀ ਚਾਹੀਦੀ ਹੈ ਭਾਈ ਅਮਰਪਾਲ ਜੀ ਦੇ ਸਦਾਰ ਜੀ ਜੀ ਨੇ ਅਰਦਾਸ ਲਗਾਈ ਕਿ ਗੇਂਦ ਤੇਰੇ ਤੋਂ ਨਾ ਤਾਪਾ ਵੇਖੋ ਜਿਹਦਾ ਵੀ ਕੋਈ ਪੰਥਕ ਕਾਰਜਾਂ ਵਾਸਤੇ ਅੱਗੇ ਆਊਗਾ ਸਰਕਾਰ ਨੇ ਉਹਨੂੰ ਬਗਰਾਮ ਕਰਨ ਵਾਸਤੇ ਹੱਥ ਕੰਡੇ ਵਰਤਨੇ ਨੇ ਲੱਖਾਂ ਲੋਕਾਂ ਨੂੰ ਵੋਟਾਂ પાਕੇ ਐਮਪੀ ਬਣਾ ਮੈਂਬਰ ਪਾਰਲੀਮੈਂਟ ਬਣਨਾ ਕੋਈ ਛੋੜੀ ਚ ਗੱਲ ਨਹੀਂ ਹੁੰਦੀ ਲੇਕਨ ਕੋਈ ਸੁਣਵਾਈ ਨਹੀਂ ਕੋਈ ਜਦੋਂ 81 ਦਾ ਦੁਖਾਂਤ ਵਾਪਰਿਆ ਸੀ ਉਹ ਸਾਲ ਬਾਅਦ ਐਨਐਸਐ ਲੱਗਦੀ ਸੀ ਹੱਦ 2 ਸਾਲ 2 ਸਾਲ ਤੋਂ ਬਾਅਦ ਐਨਐਸਐ ਕਿਸੇ ਨਹੀਂ ਲੱਗਦੀ ਲੇ ਕਹੋ 75 ਸਾਲ ਐਨਐਸਏ ਡਿਬਰੂਗੜ੍ਹ ਜੇਲ੍ਹ ਚ ਕਸਾਮ ਦੇ ਭੇਜ ਦਿਓ ਉਥੇ ਇਕੱਲੇ ਨੂੰ ਰੱਖੋ ਫੇਰ ਉੱਤੇ ਜੋ ਮਰਜੀ ਇਲਜ਼ਾਮ ਲਾਇਓ ਸਰਕਾਰਾਂ ਕੀ ਨਹੀਂ ਕਰ ਸਕਦੀਆਂ ਐ ਸਹੀ ਤਾਂ 75 ਕਾ ਨੇ ਬੇਰਬੀ ਦੀ ਪੰਜਾਬੀ ਕਮੇਟੀ ਨੇ ਕਿਵੇਂ ਦੇ ਦੇ ਸਰ ਦੇ ਵੇਖੋ ਬਿਆਦਵੀ ਦੇ ਮਾਮਲੇ ਤੇ ਜਿਹੜੀ ਆ ਸਰਕਾਰ ਨੂੰ ਖਿਦਦ ਫੈਸਲਾ ਲੈਣਾ ਚਾਹੀਦਾ ਜਿਹੜੀ ਕਮੇਟੀ ਬਣਾਈ ਹੈ ਚੰਗੀ ਗੱਲ ਆ ਪਰ ਉਹਦੇ ਵਿੱਚ ਸ਼ਰੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਨਮਾਇੰਦਗੀ ਦੇਣੀ ਚਾਹੀਦੀ ਆ ਜਿਹੜੀਆਂ ਸਤਕਾਰ ਭਾਵਕੀਆਂ ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਨੇ ਉਹਨਾਂ ਵੀ ਪ੍ਰੋਤੈਜ ਲੈ ਕੇ ਤੇ ਸਰਕਾਰ ਨੂੰ ਕੋਈ ਨਿੱਗਰ ਹੋਰ ਫੈਸਲਾ ਲੈਣਾ ਚਾਹੀਦਾ ਵੀ ਕੋਈ ਵਿਅਕਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਜਾਂ ਗੁਰਦੁਆਰਿਆਂ ਵਿੱਚ ਵੜ ਕੇ ਕੋਈ ਗਲਤ ਹਰਕਤ ਨਾ ਕਰ ਸਕੇ ਐਸੀ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਵੀ ਕੋਈ ਹਰਕਤ ਕਰਕੇ ਗੁਰੂ ਘਰਾਂ ਦੇ ਜਾਂ ਗੁਰੂ ਸਹਿਬਾਨਾਂ ਦਾ અપਵਾਨ ਜਾਂ ਨਰਾਤਰੀ ਕਰਨ ਦੀ ਕੋਈ ਜ਼ਰੂਰਤ ਨਾ ਕਰ ਸਕੇ